ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਸੀਂ ਦੇਖਦੇ ਹੋਣੇ ਆ ਵੀ ਅ, ਬਹੁਤ ਵੱਡੀ ਤਾਦਾਦ ਵਿੱਚ ਜਿਹੜੇ ਆਪਣੇ ਪੰਜਾਬੀ ਆ, ਉਹ ਵਿਦੇਸ਼ਾਂ ਨੂੰ ਜਾ ਰਹੇ ਆ। ਏਅਰਪੋਰਟਾਂ ਉੱਤੇ ਪੂਰੇ ਰੌਣਕ ਮੇਲੇ ਲੱਗੇ ਹੁੰਦੇ ਆ ਨਾ, ਵੀ ਜਹਾਜ਼ ਭਰੀ ਜਾਂਦੇ ਆ, ਪੰਜਾਬੀ ਜਾਈ ਜਾਂਦੇ ਆ, ਪੰਜਾਬ ਖਾਲੀ ਕਰੀ ਜਾਂਦੇ ਆ। ਤੇ ਬੱਚੇ ਅੱਗੇ ਹੀ ਸਾਡੇ ਹਮ ਦੋ ਹਮਾਰੇ ਦੋ ਵਾਲਾ ਹਿਸਾਬ ਕਿਤਾਬ ਆ, ਦੋ ਦੋ ਬੱਚੇ ਆ ਹਨਾ। ਤੇ ਸਾਰੇ ਬੱਚੇ ਜਿਹੜੇ ਆਪਾਂ ਬਾਹਰ ਨੂੰ ਭੇਜੀ ਜਾਂਦੇ, ਇੱਥੇ ਕੋਈ ਵੀ ਨਹੀਂ ਬੱਚਾ ਰੱਖਦੇ ਹੈਗੇ। ਤੇ ਮੈਂ ਉਹੀ ਅੱਜ ਕੱਲ ਮੈਂ ਗਿਆ ਸੀਗਾ ਰੇਲਵੇ ਸਟੇਸ਼ਨ ਤੇ, ਉੱਥੇ ਮੈਂ ਜਾ ਕੇ ਜਿਹੜੀ ਗੱਲ ਦੇਖੀ ਆ ਵੀ ਉੱਥੋਂ ਜਿਹੜੀਆਂ ਬਿਹਾਰ ਤੇ ਯੂਪੀ ਚੋਂ ਟ੍ਰੇਨਾਂ ਭਰ ਭਰ ਕੇ ਉਹ ਵੱਡੀ ਮਾਤਰਾ ਵਿੱਚ, ਵੱਡੀ ਤਾਦਾਦ ਵਿੱਚ ਉਹ ਪੰਜਾਬ ਵਿੱਚ ਆ ਰਹੀਆਂ ਆ। ਮਤਲਬ ਇੱਕ ਪਾਸੇ ਪੰਜਾਬੀਆਂ ਦਾ ਪ੍ਰਵਾਸ ਜਾਰੀ ਆ ਲਗਾਤਾਰ, ਗਲਤ ਤਰੀਕਿਆਂ ਨਾਲ, ਸਹੀ ਤਰੀਕਿਆਂ ਨਾਲ, ਤੇ ਦੂਜੇ ਪਾਸੇ ਦੂਜੀਆਂ ਸਟੇਟਾਂ ਦੇ ਜਿਹੜੇ ਵਸਨੀਕ ਆ, ਉਹ ਆਣ ਕੇ ਪੰਜਾਬ ਵਿੱਚ ਆਪਣੀ ਥਾਂ ਜਿਹੜੀ ਆ ਉਹ ਮੱਲਣ ਡਏ ਆ। ਸੋ ਪੰਜਾਬੀਓ, ਇਹ ਆਪਣੇ ਪੰਜਾਬ ਲਈ ਬਹੁਤ ਗੰਭੀਰ ਵਿਸ਼ਾ ਆ ਵੀ ਅ, ਪੰਜਾਬੀਆਂ ਨੇ ਗਾਂਹ ਪੰਜਾਬ ਦਾ ਅ, ਕਿੱਦਾਂ ਕਰਨਾ ਆ, ਪੰਜਾਬ ਨੂੰ ਕਿੱਦਾਂ ਰੱਖਣਾ ਆ, ਪੰਜਾਬ ਦੇ ਬਾਰੇ ਕੀ ਕਰਨਾ ਹੈ ਹਨਾ। ਤੇ ਜਦੋਂ ਅਸੀਂ ਪਿੰਡਾਂ ਵਿੱਚ ਵੀ ਦੇਖਦੇ ਹਾਂ ਤੇ ਕੋਈ ਭਾਗਾਂ ਵਾਲਾ ਘਰ ਆਊਗਾ ਜਿੱਥੇ ਇੱਕ ਬੰਦਾ ਆ, ਵੱਧ ਤੋਂ ਵੱਧ ਦੋ ਬੰਦੇ ਆ, ਨਹੀਂ ਤੇ ਕਈ ਘਰ ਇਦਾਂ ਦੇ ਹੈਗੇ ਆ ਜਿੱਥੇ ਅ, ਕੋਈ ਬੰਦਾ ਵੀ ਹੈ ਨਹੀਂਗਾ, ਮਤਲਬ ਅ, ਬਾਹਰ ਗਏ ਆ ਜਾਂ ਕੋਈ ਕਰੋ- ਕਰੋਨਾ ਵਿੱਚ ਚਲੇ ਗਏ। ਮਤਲਬ ਕਈ ਪ੍ਰੋਬਲਮਾਂ ਸਾਨੂੰ, ਮਤਲਬ ਪੰਜਾਬ ਨੂੰ ਜਿਹੜੀਆਂ ਫੇਸ ਕਰਨੀਆਂ ਪੈਂਦੀਆਂ ਆ। ਸੋ ਪੰਜਾਬੀਓ, ਜਿਹੜਾ ਇਹ ਦੁਖਾਂਤ ਆ ਪੰਜਾਬ ਦੇ ਖਾਲੀ ਹੋਣ ਦਾ, ਕਿਉਂਕਿ ਗਾਂਹ ਇਲੈਕਸ਼ਨਾਂ ਵਿੱਚ ਵੀ ਸਾਨੂੰ, ਮੈਨੂੰ ਲੱਗਦਾ ਆ ਵੀ ਸਾਨੂੰ ਅ, ਜਿਹੜੇ ਦੂਜੀਆਂ ਸਟੇਟਾਂ 'ਚੋਂ ਬੰਦੇ ਆਏ ਆ, ਉਹਨਾਂ ਨੂੰ ਹੀ ਅ, ਬਣਾਉਣਾ ਪਿਆ ਕਰਨਾ ਆ, ਪੰਚਾਇਤ ਮੈਂਬਰ ਲਾ ਲਓ ਜਾਂ ਹੋਰ ਜਿਹੜੇ ਵੀ ਅਹੁਦੇ ਆ ਨਾ। ਕਿਉਂਕਿ ਆਪਾਂ ਦੇਖਦੇ ਹਾਂ ਵੀ ਆਪਣੀਆਂ ਜਿਹੜੀਆਂ ਨਾ, ਆਪਣੀ ਨੌਜਵਾਨੀ ਜਿਹੜੀ ਇੱਥੇ ਹੈਗੀ ਵੀ ਆ, ਉਹਨਾਂ ਵਿੱਚੋਂ ਅ, ਅੱਧੇ ਨਾਲੋਂ ਵੱਧ ਜਿਹੜੀ ਨੌਜਵਾਨੀ ਉਹ ਨਸ਼ਿਆਂ ਦੇ ਵਿੱਚ ਗਲਤਾਨ ਹੋਈ ਪਈ ਆ। ਆਪਾਂ ਦੇਖਦੇ ਹਾਂ ਹਸਪਤਾਲਾਂ ਵਿੱਚ ਜੀਭ ਵਾਲੀਆਂ ਜਿਹੜੀਆਂ ਗੋਲੀਆਂ ਮਿਲਦੀਆਂ ਆ, ਉੱਥੇ ਲਾਈਨਾਂ ਲੱਗੀਆਂ ਹੁੰਦੀਆਂ ਸਵੇਰ ਨੂੰ, ਤੇ ਪੰਜਾਬੀ ਗਿਆਰਾਂ ਬਾਰਾਂ ਵਜੇ ਤਾਈਂ ਤੋਂ ਉੱਥੇ ਖੜੇ ਰਹਿੰਦੇ ਆ ਤੇ ਅਹ, ਜਦ ਗੋਲੀਆਂ ਲੈਣ ਲਈ। ਤੇ ਪੰਜਾਬੀਆਂ ਨੇ ਕਮਾਈ ਕਿਹੜੇ ਵੇਲੇ ਕਰਨੀ ਆ? ਤੇ ਜਿਹੜੇ ਦੂਜੀਆਂ ਪ੍ਰਾਂਤਾਂ ਚੋਂ ਆਉਂਦੇ ਆ, ਉਹ ਅੱਠ ਨੌਂ ਵਜੇ ਆਪਣੇ ਕੰਮਾਂ ਕਾਰਾਂ ਤੇ ਲੱਗ ਜਾਂਦੇ ਆ। ਮਤਲਬ ਅਸੀਂ ਜਿੱਦਾਂ ਜਿੱਦਾਂ ਲੇਜ਼ੀ ਹੋਈ ਜਾਂਦੇ ਆ, ਜਿੱਦਾਂ ਜਿੱਦਾਂ ਅਸੀਂ ਲਾਪਰਵਾਹ ਹੋਈ ਜਾਂਦੇ ਆ, ਉਦਾਂ ਉਦਾਂ ਮੈਨੂੰ ਲੱਗਦਾ ਵੀ ਸਾਡਾ ਪੰਜਾਬ ਜਿਹੜਾ ਸਾਡੇ ਹੱਥੋਂ ਨਿਕਲਣ ਡਿਆ ਆ। ਸੋ ਅ, ਪੰਜਾਬੀਓ, ਤੁਹਾਨੂੰ ਇਹਦੇ ਲਈ ਮੈਂ ਜਗਾਉਣਾ ਚਾਹੁੰਦਾ ਸੀ। ਆ ਦੇਖ ਲਓ ਹਾਲਾਤ ਕਿੱਦਾਂ, ਟ੍ਰੇਨਾਂ ਜਾਣ ਡੀਆਂ, ਭਰ ਭਰ ਕੇ ਆਉਣ ਡੀਆਂ ਆ ਨਾ। ਇਹ ਅ, ਤੁ- ਤੁਹਾਨੂੰ ਜਿੰਨੇ ਵੀ ਉੱਥੇ ਸੌ ਵਿੱਚੋਂ ਤੁਹਾਨੂੰ ਸੱਤਰ ਪਰਸੈਂਟ ਜਿਹੜੇ ਬਾਹਰਲੀਆਂ ਸਟੇਟਾਂ ਦੇ ਰੇਲਵੇ ਸਟੇਸ਼ਨਾਂ ਉੱਤੇ ਜਿਹੜੇ ਯਾਤਰੀ ਮਿਲੂਗੇ। ਇਸ ਵਿਸ਼ੇ ਨੂੰ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਆ, ਪੰਜਾਬੀਆਂ ਨੂੰ ਖੁਦ ਆਪ ਵੀ ਸੋਚਣਾ ਚਾਹੀਦਾ ਆ। ਮਤਲਬ ਜੇ ਤੁਹਾਡੇ ਦੋ ਬੱਚੇ ਆ, ਚਲੋ ਇੱਕ ਬੱਚਾ ਤੁਸੀਂ ਬਾਹਰ ਘੱਲਿਆ ਆ, ਘੱਟੋ ਘੱਟ ਇੱਕ ਬੱਚਾ ਤੇ ਇੱਥੇ ਪੰਜਾਬ ਵਿੱਚ ਰੱਖ ਲਓ ਵੀ ਮਗਰ ਪੰਜਾਬ ਦੇਖਣਾ ਕਿਹਨਾਂ ਨੇ, ਸਾਂਭਣਾ ਕਿਹਨਾਂ ਨੇ ਆ। ਮਤਲਬ ਤੁਹਾਡੇ ਜਿਹੜੀ ਅਗਲੀ ਪੀੜ੍ਹੀ ਆ, ਤੁਹਾਡੇ ਬੱਚਿਆਂ ਦਾ ਕੋਈ ਇੱਥੇ ਹੋਊਗਾ ਤਾਂ ਤਾਂ ਹੀ ਬਾਹਰੋਂ ਚੱਲ ਕੇ ਇੱਥੇ ਅਹ, ਇੰਡੀਆ ਪੰਜਾਬ ਵਿੱਚ ਆਉਣਗੇ। ਮਤਲਬ ਜਦ ਤੁਹਾਡਾ ਇੱਥੇ ਕੋਈ ਹੋਊਗਾ ਹੀ ਨਹੀਂ, ਜਦੋਂ ਉਹਦਾ ਭੈਣ ਭਰਾ ਕੋਈ ਹੋਊ ਹੀ ਨਾ, ਤਾਂ ਉਹਨੇ ਆਉਣਾ ਕਿਹਦੇ ਕੋਲ ਆ?
ਸੋ ਦੋਸਤੋ, ਇਹ ਜਿਹੜੀਆਂ ਗੱਲਾਂ ਬਾਤਾਂ ਆ, ਅ, ਬਹੁਤ ਧਿਆਨ ਦੇਣ ਦੀ ਲੋੜ ਆ, ਕਿਉਂਕਿ ਮੈਂ ਕਈ ਬੰਦਿਆਂ ਨੂੰ ਇਦਾਂ ਦਿਆਂ ਨੂੰ ਜਾਣਦਾ ਜਿਨ੍ਹਾਂ ਦੇ ਪੱਚੀ ਪੱਚੀ ਤੀਹ ਤੀਹ ਕਿੱਲੇ ਜ਼ਮੀਨ ਦੇ ਆ, ਦੋ ਬੱਚੇ ਸੀ, ਦੋਨੇ ਬੱਚੇ ਬਾਹਰ ਭੇਜ ਦਿੱਤੇ ਆ, ਮਤਲਬ ਇੱਥੇ ਮਾਂ-ਬਾਪ ਇਕੱਲੇ ਰਹਿੰਦੇ ਆ। ਬਹੁਤ ਪ- ਪਰਿਵਾਰਾਂ ਦੀ ਇਹ ਕਹਾਣੀ ਆ। ਸੋ ਤੁਸੀਂ ਪਹਿਲ ਦੇ ਆਧਾਰ ਦੇ ਉੱਤੇ ਇਸ ਵਿਸ਼ੇ ਉੱਤੇ ਜ਼ਰੂਰ ਚਰਚਾ ਕਰੋ, ਜ਼ਰੂਰ ਸੋਚੋ, ਕਿਉਂਕਿ ਜੇ ਪੰਜਾਬ ਵਿੱਚ ਪੰਜਾਬੀ ਨਾ ਰਹੂਗੇ ਤਾਂ ਫਿਰ ਪੰਜਾਬ ਸੁੰਨਾ ਹੋ ਜਾਣਾ, ਖਾਲੀ ਹੋ ਜਾਣਾ। ਦੋਸਤੋ, ਇਹ ਦਰਦ, ਇਹ ਦੁੱਖ, ਇਹ ਤਕਲੀਫ, ਇਹ ਜਿਹੜਾ ਘੁਟਣ ਮੈਨੂੰ ਜਿਹੜੀ ਮਹਿਸੂਸ ਹੋ ਰਹੀ ਸੀ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਆ। ਸੋ ਦੋਸਤੋ, ਆਪਣੇ ਪੰਜਾਬ ਬਾਰੇ ਸੋਚੋ, ਆਪਣੇ ਪੰਜਾਬੀਆਂ ਬਾਰੇ ਸੋਚੋ, ਆਪਣੀ ਆਉਣ ਵਾਲੀ ਪੀੜ੍ਹੀ ਬਾਰੇ ਸੋਚੋ ਤੇ ਆਪਣੇ ਜਿਹੜੇ ਪੁਰਖੇ ਆਪਣੇ ਲਈ ਕੁਰਬਾਨੀਆਂ ਕਰਕੇ ਗਏ ਆ ਉਹਨਾਂ ਬਾਰੇ ਸੋਚੋ ਵੀ ਉਹ ਕੀ ਕੁਛ ਕੁਰਬਾਨੀਆਂ ਦੇ ਕੇ ਸਾਨੂੰ ਇੱਥੇ ਤੱਕ ਲੈ ਕੇ ਆਏ ਆ, ਵੀ ਅੱਜ ਅਸੀਂ ਅਹ, ਕਿੱਥੇ ਅਹ, ਬਜ਼ੁਰਗ ਜਿਹੜੇ ਹੁੰਦੇ ਸੀ ਬੌਲਦਾਂ ਨਾਲ ਖੇਤੀਆਂ ਕਰਦੇ ਹੁੰਦੇ ਸੀ, ਵਿਚਾਰਿਆਂ ਨੇ ਬੰਜਰ ਜ਼ਮੀਨਾਂ ਵਾਹ ਵਾਹ ਕੇ ਪੰਜਾਬ ਨੂੰ ਇੱਥੇ ਤੱਕ ਲੈ ਕੇ ਆਂਦਾ। ਨਹੀਂ ਤਾਂ ਅੱਗੇ ਦੋ ਚਾਰ ਮਣ ਕਣਕ ਜਿਹੜੀ ਹੁੰਦੀ ਹੁੰਦੀ ਸੀ ਇੱਕ ਕਿੱਲੇ ਵਿੱਚੋਂ, ਤੇ ਹੁਣ ਦੇਖ ਲਓ ਸੋਲਾਂ ਸੋਲਾਂ ਤੋਂ ਲੈ ਕੇ ਤੇ ਬਾਈ ਬਾਈ ਕੁਆਂਟਲ ਕਣਕ ਹੁੰਦੀ ਹੈ ਨਾ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਆਗਿਆ ਮੰਗਦਾ ਜੀ। ਮੈਂ ਤੁਹਾਡਾ ਆਪਣਾ Monty Mann, ਧੰਨਵਾਦ।